ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਪਰਮਜੀਤ ਸਿੰਘ ਢਿੱਲੋਂ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਤੇਜਿੰਦਰ ਸਿੰਘ ਤੇਜੀ ਜਿੰਦਾਬਾਦ, ਤੇਜੀ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਮੈਂ ਤੇਜਿੰਦਰ ਸਿੰਘ ਤੇਜੀ, ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ, ਅੱਜ ਸਮਰਾਲਾ ਸ਼ਹਿਰ ਵਾਰਡ ਨੰਬਰ ਬਾਰਾਂ ਦੇ ਵਿੱਚੋਂ ਇਹ ਸੀਟ ਨੂੰ ਜਿੱਤਿਆ ਹੈ ਜੀ, ਤੇ ਮੈਂ ਸਾਰੇ ਵੋਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਤੇ ਮੈਂ ਵਾਅਦਾ ਕਰਦਾ ਨਾਲ ਦੀ ਨਾਲ ਜਿਹੜੇ ਕੰਮ ਰੁਕੇ ਹੋਏ ਸੀ ਉਹ ਮੈਂ ਜਲਦ ਤੋਂ ਜਲਦ ਸ਼ੁਰੂ ਕਰਾਉਂਗਾ, ਤੇ ਇਹ ਸੀਟ ਮੈਂ ਅੱਜ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਝੋਲੀ ਵਿੱਚ ਪਾ ਰਿਹਾ ਹਾਂ ਜੀ।
ਦੇਖੋ, ਸਭ ਤੋਂ ਵੱਡਾ ਧੰਨਵਾਦ ਮੈਂ ਵਾਰਡ ਨਿਵਾਸੀਆਂ ਦਾ ਕਰਨਾ ਚਾਹੁੰਦਾ, ਸਮਰਾਲਾ ਸ਼ਹਿਰ ਨਿਵਾਸੀਆਂ ਦਾ ਕਰਨਾ ਚਾਹੁੰਦਾ। ਜਿਮਨੀ ਚੋਣ ਦੇ ਵਿੱਚ ਜਿੰਨਾ ਉਤਸ਼ਾਹ ਦੇ ਨਾਲ, ਜਿੰਨਾ ਵੱਧ ਚੜ ਕੇ ਸਾਰਿਆਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਇਹ ਵੀ ਦੇਖੋ ਵੱਡੀ ਗੱਲ ਹੁੰਦੀ ਹੈ, ਜਿਮਨੀ ਚੋਣ ਸਰਕਾਰ ਮੌਜੂਦਾ ਹੋਵੇ, ਧੱਕਾਸ਼ਾਹੀ ਪੂਰੀ ਕਰਦੀ ਹੋਵੇ, ਤੇ ਸਮਰਾਲਾ ਸ਼ਹਿਰ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਫਤਵਾ ਦੇਣ। ਸੋ ਮੈਂ ਹਮੇਸ਼ਾ ਸਦਾ ਲਈ ਰਿਣੀ ਆ, ਤੇ ਮੈਂ ਤੇਜੀ ਨੂੰ ਵੀ, ਜਿਹੜਾ ਸਾਡਾ ਵੀਰ ਕੌਂਸਲਰ ਬਣਿਆ, ਉਹਨੂੰ ਬੇਨਤੀ ਕਰਦਾ ਵੀ ਹੁਣ ਦਿਨ ਰਾਤ ਇੱਕ ਕਰਦੀ। ਲੋਕਾਂ ਨੇ ਬੜੀ ਆਸ ਨਾਲ ਵੋਟਾਂ ਪਾਈਆਂ ਨੇ, ਆਪਾਂ ਨੇ ਸਾਰੀਆਂ ਉਹਨਾਂ ਦੀਆਂ ਜੋ ਉਮੀਦਾਂ ਨੇ, ਤਮੰਨਾਵਾਂ ਨੇ, ਉਹ ਖਰੇ ਸਿਰੇ ਚੜਾਉਣੀਆਂ ਨੇ। ਤੇ ਸਮੁੱਚੀ ਜਿਹੜੀ ਆ ਟੀਮ ਇੱਥੇ ਖੜੀ ਆ, ਇਹਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਦੀ ਇਹਨਾਂ ਤੋਂ ਬਿਨਾਂ ਇਹ ਜਿੱਤ ਪੋਸੀਬਲ ਨਹੀਂ ਸੀ। ਸੋ ਸਾਰਾ ਸਿਹਰਾ ਇਹਨਾਂ ਨੂੰ ਜਾਂਦਾ ਤੇ ਮੇਰੇ ਸ਼ਹਿਰ ਨਿਵਾਸੀਆਂ ਸਮਰਾਲੇ ਵਾਲਿਆਂ ਨੂੰ ਜਾਂਦਾ। ਜਿਹੜਾ ਜਿਹੜਾ ਝਾੜੂ ਵਾਲੀ ਪਾਰਟੀ ਨੇ ਧੱਕਾ ਕੀਤਾ ਸੀ, ਕਾਗਜ਼ ਰੱਦ ਕਰਕੇ ਧੱਕਾ ਕੀਤਾ ਸੀ, ਉਹਦਾ ਜਵਾਬ ਜੋ ਵੋਟਰਾਂ ਨੇ ਦਿੱਤਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਰਿਣੀ।